ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਤੇ ਕੱਲ੍ਹ ਸ਼ਾਮ ਜਿਹੜੀ ਹੈਗੀ ਹੈ ਹਨੇਰੀ ਆ ਗਈ ਸੀ ਬਹੁਤ ਹੀ ਜ਼ਿਆਦਾ ਤੇਜ਼, ਤੇ ਅਸੀਂ ਤਾਂ ਨਾ ਉੱਪਰ ਸ਼ੂਟਿੰਗ ਕਰ ਰਹੇ ਸੀਗੇ, ਸ਼ਾਰਟ ਵਗੈਰਾ ਬਣਾ ਰਹੇ ਸੀਗੇ ਫਨੀ ਵਾਲੇ, ਜਿਵੇਂ ਕਿ ਤੁਸੀਂ ਸਾਡੇ ਚੈਨਲ ਤੇ ਦੇਖੀ ਹੋਣੇ ਹੈਗੇ, ਤੇ ਬਣਾ ਰਹੇ ਸੀ। ਤਾਂ ਉਸ ਦੌਰਾਨ ਹੈ ਨਾ ਜਿਹੜਾ ਮੈਂ ਫੋਨ ਜਿਹੜਾ ਹੈਗਾ ਸਵਿਚ ਆਫ ਕੀਤਾ ਹੋਇਆ ਸੀ ਤਾਂ ਕਿ ਵਿੱਚ ਜਿਹੜੇ ਮੈਸੇਜ ਵਗੈਰਾ ਦੀ ਆਵਾਜ਼ ਨਾ ਆਵੇ, ਫੋਨ ਨਾ ਆਵੇ, ਵਿੱਚ ਡਿਸਟਰਬੈਂਸ ਨਾ ਜਿਹੜੀ ਹੈਗੀ ਹੈ ਨਾ ਹੋਵੇ, ਇਸ ਕਰਕੇ। ਤਾਂ ਉਸ ਵੇਲੇ ਹੈ ਨਾ ਜਦੋਂ ਅਸੀਂ ਨੀਚੇ ਆ ਕੇ ਦੇਖਿਆ, ਪਾਪਾ ਦੇ ਫੋਨ 'ਤੇ ਇੰਨੀਆਂ ਮਿਸ ਕਾਲ ਆਈਆਂ ਹੋਈਆਂ ਸੀ, ਤੇ ਉਹਦੇ ਵਿੱਚ ਰੇਨੂ ਮਾਸੀ, ਮੀਨੂ ਮਾਸੀ ਦੀਆਂ, ਮਾਮੂ ਦੀਆਂ ਮਿਸ ਕਾਲ ਆਈਆਂ ਹੋਈਆਂ ਸੀ। ਤੇ ਉੱਧਰ ਪਹਿਲਾਂ ਸਭ ਤੋਂ ਪਹਿਲਾਂ ਆਇਆ ਤੂਫਾਨ ਜਲੰਧਰ ਦੇ ਵਿੱਚ, ਇੰਨੀ ਤੇਜ਼ ਮੀਂਹ ਹਨੇਰੀ ਤੂਫਾਨ ਜਿਹੜਾ ਹੈਗਾ ਮਿੱਟੀ ਘੱਟਾ ਆਇਆ। ਤੇ ਉਸ ਤੋਂ ਬਾਅਦ ਹੀ ਲੁਧਿਆਣੇ, ਫਿਰ ਜਦੋਂ ਲੁਧਿਆਣੇ ਆ ਗਿਆ ਇਹਦਾ ਮਤਲਬ ਬਰਨਾਲੇ ਵੀ ਆਊਗਾ ਹੀ। ਤੇ ਫਿਰ ਹੈ ਨਾ ਮਾਸੀ ਹੋਰਾਂ ਨੇ ਬਸ ਉਹ ਦੱਸਣ ਵਾਸਤੇ ਸਾਨੂੰ ਫੋਨ ਕੀਤਾ ਸੀ। ਤੇ ਜਦੋਂ ਉਹਨਾਂ ਨੇ ਦੱਸਿਆ, ਫੋਨ ਕੀਤਾ, ਉਸ ਤੋਂ ਬਾਅਦ ਮੰਮਾ ਮੈਨੂੰ ਕਹਿੰਦੇ, ਅਨਮੋਲ ਚਾਰਜ ਵਗੈਰਾ ਲਗਾ ਲਾ ਫੋਨ ਵੀ ਹਨੇਰੀ ਤੂਫਾਨ ਆਉਣ ਵਾਲਾ ਹੈਗਾ। ਤੇ ਜਦ ਹੀ ਮੈਂ ਚਾਰਜ 'ਤੇ ਲਾਉਣ ਲੱਗੀ, ਉਹਦੀ ਸਾਡੇ ਲਾਈਟ ਚਲੀ ਗਈ। ਤੇ ਇੱਧਰ ਮੌਸਮ ਇੱਧਰ ਵਾਲੀ ਸਾਈਡ ਤਾਂ ਪੂਰਾ ਸਾਫ਼ ਸੀਗਾ, ਤੇ ਪਿੱਛੋਂ ਇੰਨਾ ਜ਼ਿਆਦਾ ਕਾਲਾ ਬੱਦਲ ਆ ਰਿਹਾ, ਜਿਹੜੇ ਬਰਨਾਲੇ 'ਚ ਰਹਿੰਦੇ ਉਹਨਾਂ ਨੂੰ ਤਾਂ ਪਤਾ ਹੀ ਹੋਊਗਾ, ਇੰਨਾ ਜ਼ਿਆਦਾ ਕਾਲਾ ਬੱਦਲ ਆ ਰਿਹਾ ਸੀ। ਇੰਨਾ ਮਤਲਬ ਸੱਤ ਵਜੇ ਜਿਹੜਾ ਹੈਗਾ ਪੂਰਾ ਰਾਤ ਵਾਂਗੂ, ਜਿਵੇਂ ਅੱਧੀ ਰਾਤ ਹੁੰਦੀ ਐਵੇਂ ਹਨੇਰਾ ਹੋ ਗਿਆ ਸੀਗਾ, ਐਂ ਪੂਰਾ ਕਾਲੇ ਕਾਲੇ ਬੱਦਲ ਜਿਹੜੇ ਹੈਗੇ ਆ ਗਏ ਸੀਗੇ। ਤੇ ਪਾਪਾ ਹੈ ਨਾ ਤੇ ਅਸੀਂ ਲਿਆਉਣੇ ਸੀਗੇ, ਅਸੀਂ ਬਣਾਉਣੇ ਸੀਗੇ ਚੌਲ, ਤੇ ਮੰਮਾ ਹੈ ਨਾ ਕਹਿੰਦੇ ਚੌਲ ਹੈ ਨਹੀਂ ਗੇ। ਫਿਰ ਮੰਮਾ ਨੇ ਫਟਾਫਟ ਪਾਪਾ ਨੂੰ ਕਿਹਾ ਕਿ ਤੁਸੀਂ ਹਨੇਰੀ ਚੱਲਣ ਤੋਂ ਪਹਿਲਾਂ ਜਿਹੜੇ ਹੈਗੇ ਚੌਲ ਲਿਆਓ। ਫਿਰ ਪਾਪਾ ਪਹਿਲਾਂ ਭੱਜ ਕੇ ਗਏ, ਤੇ ਜਦ ਹੀ ਹਨੇਰੀ ਆਈ ਪਾਪਾ ਕਹਿੰਦੇ ਗੇਟ ਖੋਲ੍ਹੋ ਉਹਦੀ, ਪਾਪਾ ਸ਼ੁਕਰ ਹੈ ਫਟਾਫਟ ਆ ਗਏ। ਹਨੇਰੀ ਇੱਕਦਮ ਇੰਨੀ ਤੇਜ਼ ਆਈ ਨਾ, ਪਤਾ ਨਹੀਂ ਕਹਿੰਦੇ ਪੰਜਾਹ ਸੱਠ ਕਿਲੋਮੀਟਰ ਦੀ ਆਈ ਦੀ ਤੇਜ਼ੀ ਨਾਲ, ਕੋਈ ਮੈਸੇਜ ਆਇਆ ਹੋਇਆ ਸੀਗਾ ਫੋਨ 'ਤੇ। ਤੇ ਬਸ ਆਈ ਹਨੇਰੀ ਘੱਟੇ ਨੇ ਨਾ ਜਿਹੜਾ ਹੈਗਾ ਸਾਰਾ ਇੱਥੋਂ ਮਿੱਟੀ ਹੈ ਨਾ ਭਰ ਗਈ। ਮੈਂ ਤੁਹਾਨੂੰ ਇੱਧਰ ਵਾਲੇ ਪਿੱਛੇ ਵਾਲੀ ਸਾਈਡ ਦਿਖਾਉਂਦੀ ਹਾਂ। ਦੇਖੋ ਇੱਥੇ ਮਿੱਟੀ ਮਿੱਟੀ ਹਲੇ, ਦੇਖੋ ਇੱਧਰ ਕਿੰਨੀ ਜ਼ਿਆਦਾ ਮਿੱਟੀ ਜਿਹੜੀ ਹੈਗੀ ਆ ਹੋਈ ਹੋਈ ਹੈ। ਜਦ ਹੀ ਹਨੇਰੀ ਆਈ ਨਾ, ਇੱਥੋਂ ਸਾਰੇ ਜਿਹੜੀ ਹੈਗੀ ਕਮਰੇ 'ਚ ਵੀ ਆ ਮਿੱਟੀ ਮਿੱਟੀ ਹੋ ਗਈ। ਫੋਨ ਦੀ ਲਾਈਟ 'ਚ ਜਿਹੜੇ ਹੈਗੇ ਆ ਮਿੱਟੀ ਵੀ ਦਿਖ ਰਹੀ ਸੀ, ਹੋਰ ਕੁਛ ਦਿਖ ਹੀ ਨਹੀਂ ਰਿਹਾ ਸੀ, ਇੰਨੀ ਤੇਜ਼ ਆਈ ਨਾ। ਫਿਰ ਅਸੀਂ ਸਾਰੇ ਗੇਟ ਗੂਟ ਜਿਹੜੇ ਹੈਗੇ ਆ ਬੰਦ ਕਰਤੇ ਸੀਗੇ, ਤੇ ਇੱਕਦਮ ਮਿੱਟੀ ਸਾਰੀ ਭਰ ਗਈ। ਤੇ ਫਿਰ ਹੈ ਨਾ ਮੰਮਾ ਹੈ ਨਾ ਉੱਠ ਗਏ ਸੀਗੇ ਸਵੇਰੇ ਜਲਦੀ, ਤੇ ਮੰਮਾ ਨੇ ਸਵੇਰੇ ਇੱਥੋਂ ਅੰਦਰੋਂ ਤਾਂ ਕਮਰੇ 'ਚ ਜਿਹੜਾ ਹੈਗਾ ਝਾੜੂ ਵਗੈਰਾ ਕੱਢਤਾ ਸੀਗਾ, ਤੇ ਬਾਹਰ ਹੈ ਨਾ ਮੰਮਾ ਪਾਪਾ ਦੇ ਨਾਲ ਜਿਹੜੀ ਹੈਗੀ ਆ ਹੈਲਪ, ਮੰਮਾ ਪਾਪਾ ਦੇ ਨਾਲ, ਪਾਪਾ ਮੰਮਾ ਦੇ ਨਾਲ ਜਿਹੜੀ ਹੈਗੀ ਹੈਲਪ ਕਰਾ ਰਹੇ ਨੇਗੇ ਸਫਾਈ ਕਰਨ ਦੇ ਵਿੱਚ, ਕਿਉਂਕਿ ਮਿੱਟੀ ਇੰਨੀ ਜ਼ਿਆਦਾ ਹੋ ਗਈ ਸੀ, ਬਹੁਤ ਹੀ ਜ਼ਿਆਦਾ। ਹਨੇਰੀ 'ਚ ਆਹੀ ਤਾਂ ਪੰਗਾ ਰਹਿੰਦਾ, ਪਹਿਲਾਂ ਮਿੱਟੀ ਹੋ ਜਾਂਦੀ, ਉਸ ਤੋਂ ਬਾਅਦ ਮੀਂਹ, ਤੇ ਬਾਹਰ ਸਾਰਾ ਚਿੱਕੜ ਚਿੱਕੜ ਹੋ ਗਿਆ ਸੀਗਾ। ਆਹ ਦੇਖੋ ਜਿਵੇਂ ਇੱਥੇ ਵੀ ਇੰਨੀ ਜ਼ਿਆਦਾ ਮਿੱਟੀ ਸੀਗੀ, ਤੇ ਇੱਥੇ ਤਾਂ ਜਿਹੜੇ ਹੈਗੇ ਮੰਜੇ ਮੁੰਜੇ ਸੈੱਟ ਕਰਕੇ ਖਿਸਕਾ ਕੇ ਪਾਪਾ ਨੇ ਇੱਥੋਂ ਪੂਰਾ ਜਿਹੜਾ ਹੈਗਾ ਚਮਕਾ ਦਿੱਤਾ। ਪੋਚਾ ਵਗੈਰਾ ਵੀ ਹਲੇ ਮੈਨੂੰ ਲੱਗਦਾ ਲਾਉਣਾ, ਪਤਾ ਨਹੀਂ ਲਾਤਾ, ਪਰ ਇੱਥੋਂ ਹੁਣ ਪੂਰਾ ਸਾਫ਼ ਲੱਗ ਰਿਹਾ, ਪੋਚੇ ਦੀ ਲੋੜ ਵੀ ਨਹੀਂ ਲੱਗ ਰਹੀ। ਤੇ ਇੱਥੋਂ ਆਹ ਕਰ ਰਹੇ ਨੇ, ਦੇਖੋ ਲੱਗੇ ਹੋਏ ਨੇ।
ਆ ਜੂਗੀ ਨਾਲ ਚਾਰ ਉੱਪਰ ਕਰ ਦੂ ਝਾੜੂ ਨਾਲ।
ਹਾਂ
ਹਾਂ, ਉੱਠ ਖੜੀ।
ਹੀ ਪਹਿਲਾਂ ਦੀ ਉੱਠ ਗਈ ਸੀ ਮੈਂ,
ਹਾਂ, ਉੱਠ ਗਈ ਸੀ, ਦੇਖਦੀ ਤਾਂ ਸੀ ਜੇ ਉੱਠ ਗਈ ਸੀ ਤਾਂ ਕਿਵੇਂ ਸਵੇਰ ਦੇ ਲੱਗੇ ਹੋਏ ਤਪਣਾ ਸੀ। ਹਾਂ,
ਹਾਂਜੀ, ਤੋਂ ਘਰ ਬਣਾਇਆ ਦੁਬਾਰੇ।
ਮੈਂ ਸ਼ਾਰਟ ਐਡਿਟ ਕਰ ਰਹੀ ਸੀ।
ਹਾਂ।
ਐ ਤਾਂ ਹੋ ਗਿਆ ਸਾਫ, ਇੰਨੀ ਇੰਨੀ ਮਿੱਟੀ ਨਿਕਲੀ ਆ ਉਹਦੇ ਤਾਂ ਕੂੜੇ ਵਾਲੀ ਬਾਲਟੀ।
ਹਾਂ, ਪਿੱਛੋਂ ਮੈਂ ਦਿਖਾਈ ਹੈ ਕਿ ਕਿੰਨੀ ਕਿੰਨੀ ਮਿੱਟੀ ਹੈ। ਤਾਂ ਕੂੜੇ ਦੀ ਬਾਲਟੀ ਦੇਖੋ, ਅੱਜ ਦੇ ਕੂੜੇ ਨਹੀਂ ਭਰ ਗਈ ਮੈਨੂੰ ਲੱਗਦਾ ਹਨਾ।
ਹਜੇ ਪਿੱਛੇ ਰਹਿੰਦਾ ਆ। ਸਵੇਰੇ ਪਾ ਪੰਜ ਵਜੇ ਕਰੀ ਸੀ।
ਉਹ ਤਾਂ ਪਤਾ ਹੀ ਲੱਗ ਜਾਂਦਾ ਹੁੰਦਾ ਵੀ ਹਨੇਰੀ 'ਚ ਜਿਨ੍ਹਾਂ ਨੂੰ ਹੁਣ ਆਹ ਦੇਖੋ ਮੌਸਮ ਹਨੇਰੀ ਨੂਰੀ ਤੋਂ ਬਾਅਦ ਜਿਹੜਾ ਹੈਗਾ ਪੂਰਾ ਨੀਲਾ ਨੀਲਾ ਹੋਇਆ ਪਿਆ।
ਆਹ ਹਨੇਰੀ ਆਇਆ ਕਿ ਮਿੱਟੀ ਵਾਲੀ ਨਾ ਆਇਆ ਕਰੇ।
ਇੱਥੋਂ ਇੰਨੀ ਆਨੀ ਜ਼ਿਆਦਾ ਮਿੱਟੀ, ਬਾਹਰੋਂ ਵੀ ਸਾਰਾ ਕੂੜਾ ਸਾਡੇ ਅੰਦਰ ਹੀ, ਥੈਲੀਆਂ ਕਿੰਨਾ ਕੁਛ ਹੈ ਨਾ।
ਹੁਣ ਤਾਂ ਸਾਰੇ ਪਾਸੇ ਬੁਰਾ ਹਾਲ ਹੈ, ਸਾਰੇ ਲੱਗੇ ਹੋਏ ਨੇ ਆਲੇ ਦੁਆਲੇ ਵੀ ਸਫਾਈਆਂ ਜੀਆਂ ਕਰੋ, ਸਾਰੇ ਸਾਹਮਣੇ ਇੱਧਰ ਹੋਣ ਲੱਗੇ ਹੋਏ ਦਵਾ ਦਵ ਫਟਾਫਟ।
ਔਰ ਉਧਰ ਜਲੰਧਰ, ਲੁਧਿਆਣੇ ਸਾਰੇ ਕਿਤੇ ਹੋ ਗਿਆ।
ਹੋਰ ਮੈਂ ਵੀ ਇਹ ਤਾਂ ਕਿ ਪਾਪਾ ਕਹਿੰਦੇ ਚੱਲ ਮੈਂ ਤੇਰੀ ਹੈਲਪ ਕਰਾਉਂਦਾ, ਮੈਂ ਤਾਂ ਲੱਗੀ ਸੀ ਕੱਲੀ ਕਰਨ।
ਦਾਦੂ ਵੀ ਕੱਲ ਗਏ ਹੋਏ ਸੀ ਕਿੱਥੇ, ਭੂਆ ਜੀ ਕੇ, ਦਾਦੂ ਜੀ ਦੇ ਭੂਆ ਜੀ ਕੇ ਗੋਬਿੰਦਗੜ੍ਹ।
ਹਾਂ, ਭੂਆ ਜੀ ਦੇ ਗਏ ਗੋਬਿੰਦਗੜ੍ਹ।
ਹੂੰ ਉੱਥੇ ਵੀ ਫਿਰ ਬਾਅਦ ਚੋਂ ਸ਼ਾਮ ਨੂੰ ਫੋਨ ਆਇਆ ਸੀ, ਉੱਥੇ ਵੀ ਹਨੇਰੀ ਨੂਰੀ ਆਈ ਹੋਈ ਸੀਗੀ।
ਇਹ ਸਾਰੇ ਪਾਸੇ ਸੀ, ਦੇਖਿਆ ਨੀ ਮਾਸੀ ਦਾ ਫੋਨ ਆਇਆ ਸੀ, ਉੱਧਰ ਆਈ ਸੀ ਪਹਿਲਾਂ।
ਹੂੰ ਮੈਂ ਦੱਸਿਆ।
ਉਹਨੇ ਹੀ ਸਾਰਿਆਂ ਨੂੰ ਅਗਾਹ ਕਰਤਾ ਵੀ ਆਪਣੇ ਆਪਣੇ ਘਰਾਂ 'ਚ ਜਾਓ, ਜੇ ਬਾਹਰ ਹੋ ਤਾਂ ਫੇਰ ਹੀ ਪਤਾ ਲੱਗਿਆ ਆਪਾਂ ਨੂੰ।
ਹੋਰ ਇਹ ਆ ਪਰਿੰਡਾ ਹੋਰ ਕਰਤਾ ਨਾ ਇੱਥੋਂ। ਚੱਲ ਤੁਸੀਂ ਨਹੀਂ ਤਾਂ ਇੱਥੇ ਇੰਨੀ ਮਿੱਟੀ ਐ ਜੰਮ ਗਈ ਸੀ ਇੱਥੇ ਪਾਣੀ ਦੇ ਨਾਲ ਹੀ।
ਮੈਂ ਵੀ ਥੋੜੀ ਮੋਟੀ ਨਹੀਂ ਤਾਂ ਮੈਂ ਤਾਂ ਇੱਥੇ ਕੱਪੜੇ ਕੱਪੜੇ ਨਹੀਂ ਦੇਖਿਆ ਮੈਂ ਕਿੱਦਾਂ ਸੁੱਕਣੇ ਪਾਏ ਹੋਏ ਸੀ, ਤਾਂ ਪਤਾ ਲੱਗ ਗਿਆ ਤਾਂ ਮੈਂ ਲਾ ਲਏ, ਨਹੀਂ ਤਾਂ ਮੈਂ ਤਾਂ ਕਹਿੰਦੀ ਸੀ ਤਾਂ ਰਾਤ ਨੂੰ ਇੱਥੇ ਖਿਲਰੇ ਹੋਣੇ ਸੀ ਕਿਤੇ ਨਾ ਕਿਤੇ, ਪਤਾ ਹੀ ਨਹੀਂ ਲੱਗਣਾ ਸੀ ਕਿਹੜਾ ਕਿੱਧਰ ਗਿਆ।
ਹੋਰ ਨਹੀਂ ਤਾਂ ਸਾਰੇ ਗਵਾਂਢੀਆਂ ਦੇ ਘਰ ਵੜ ਜਾਣੇ। ਹੋਰ
ਬੱਚਤ ਰਹਿ ਗਈ ਕੱਪੜਿਆਂ ਦੀ ਤਾਂ ਮੈਨੂੰ ਆਈ ਸੀ, ਮੈਂ ਕਿਹਾ ਜੇ ਏਦਾਂ ਹੀ ਪਏ ਰਹਿੰਦੇ ਤਾਂ ਇਹ ਤਾਂ ਉੱਡ ਜਾਣੇ ਸੀ ਨਾਲ ਦੇ ਨਾਲ, ਇੱਕਦਮ ਤਾਂ ਸ਼ੁਰੂ ਹੋ ਗਈ।
ਪਰ ਜਦੋਂ ਪਹਿਲਾਂ ਤਾਂ ਹਨੇਰੀ ਚੱਲੀ ਇੰਨਾ ਚਿਰ, ਫਿਰ ਮੀਂਹ ਜਿਹਾ ਪੈਣ ਲੱਗ ਗਿਆ, ਫਿਰ ਠੰਡੀ ਠੰਡੀ ਹਵਾ ਚੱਲਦੀ ਸੀ।
ਹਾਂ, ਰਾਤ ਤਾਂ ਮੈਨੂੰ ਠੰਡ ਹੈ, ਆਪਾਂ ਤਾਂ ਕੋਠੇ ਤੇ ਪਏ ਸੀ ਰਾਤ,
ਅਸੀਂ ਕੋਠੇ ਤੇ ਪਏ ਸੀ, ਉਹ ਲਾਈਟ ਗਈ ਹੋਈ ਸੀ।
ਕੰਬਲ ਲੈ ਕੇ ਸੁੱਤੇ ਸੀ ਹਨਾ।
ਹੋਰ ਇੰਨੀ ਠੰਡ ਲੱਗਣ ਲੱਗ ਗਈ ਸੀ।
ਮੈਨੂੰ ਤਾਂ ਕੰਬਲ ਹੀ ਛਿੜ ਗਿਆ।
ਹੋਰ ਮੰਮਾ ਅੱਧੀ ਰਾਤ ਨੂੰ ਕਹਿੰਦੇ ਮੈਨੂੰ ਕਾਂਬਾ ਛਿੜੀ ਜਾਂਦਾ, ਮੈਨੂੰ ਕੁਛ ਲਿਆ ਕੇ ਦਿਓ। ਪਾਪਾ ਨੇ ਥੱਲੋਂ ਚਾਦਰ ਹੋਰ ਵਗੈਰਾ ਲਿਆ ਕੇ ਦਿੱਤੀ ਹੈ ਸਾਨੂੰ, ਫਿਰ ਅਸੀਂ ਪਏ। ਵਧੀਆ ਨੀਂਦ ਆਈ, ਏਸੀ ਤੋਂ ਵੀ ਵਧੀਆ, ਰੱਬ ਦਾ ਏਸੀ ਚਲਾਇਆ ਹੋਇਆ ਸੀ।
ਪਾਪਾ ਵਿਚਾਰੇ ਹੋਰ ਉਹਦੇ ਏਸੀ ਤਾਂ ਪਹਿਲਾਂ ਤਾਂ ਕੋਈ ਵੀ ਨਹੀਂ ਹੈਗਾ।
ਹੋਰ
ਦੇਖ ਲੈ ਕਿੱਦਾਂ ਠਾਲਾਂ ਨਾਲ ਲਾਤੀ ਆ ਵੀ ਜਿਵੇਂ ਸਰਦੀਆਂ ਆਉਂਦੀਆਂ ਨੇ ਹਨਾ।
ਹੋਰ
ਲੱਗੀ ਹੋਈ ਸੀ ਕੱਲੀ, ਤੇਰੇ ਪਾਪਾ ਕਹਿੰਦੇ ਚੱਲ ਮੈਂ ਹੈਲਪ ਕਰਾਉਣਾ, ਕੱਲੀ ਲੱਗੀ ਹੋਈ ਹੈ ਸਵੇਰ ਦੀ।
ਹੂੰ ਹੂੰ ਉੱਪਰੋਂ ਕਰਤੇ ਕਿ ਉੱਪਰੋਂ ਕਰਨਾ ਹੈ?
ਵਿਚਾਰੇ ਉੱਠ ਕੇ ਫਿਰ ਮੇਰੇ ਨਾਲ ਉੱਪਰੋਂ ਤਾਂ ਰਹਿੰਦਾ ਹਜੇ, ਉੱਥੋਂ ਇੰਨੀ ਮਿੱਟੀ ਨਿਕਲੀ ਆ ਹਜੇ, ਕਿੰਨਾ ਤਾਂ ਗਾਹ ਪਿਆ ਹੋਇਆ ਸੀਗਾ ਹਜੇ, ਉਹ ਪਿੱਛੇ ਉਹ ਰਹਿੰਦਾ।
ਹੋਰ ਇੱਥੇ ਕਿੰਨਾ ਸੀਗਾ।
ਪਹਿਲਾਂ ਆਹ ਕਰਕੇ ਫਿਰ ਦੇਖਦੇ ਆ ਉੱਪਰ ਦਾ
ਹੂੰ
ਵੀ ਰੁੱਕ ਕੇ ਕਰੀਏ ਕਿ ਸ਼ਾਮ ਨੂੰ ਕਰੀਏ। ਮੈਨੂੰ ਐ ਵੀ ਜੇ ਬੈਠ ਗਏ ਨਾ ਫਿਰ ਜੀ ਨਹੀਂ ਕਰਨਾ। ਹੁਣ ਜੇ ਲੱਗੇ ਹੋਏ ਤਾਂ ਇੱਕ ਵਾਰੀ ਨਿਬੇੜ ਹੀ ਦਈਏ ਫਿਰ, ਕਿ ਨਹੀਂ?
ਹਾਂ,
ਅਨਮੋਲ ਤਾਂ ਮੇਰੀ ਉੱਠ ਜਾਂਦੀ ਹੈ, ਪਰ ਇਹ ਦੇਖ ਦਿੰਦੀ ਹੈ ਮੰਮੀ ਕੀ ਕਰਦੀ ਹੈ, ਕੀ ਕਰਦੀ ਹੈ, ਜਾ ਕੇ ਬਹਿ ਜਾਂਦੀ ਹੈ।
ਮੈਂ ਪਹਿਲਾਂ ਉੱਪਰ ਉੱਠ ਕੇ ਆਈ, ਆ ਕੇ ਮੈਂ ਮੂੰਹ ਹੱਥ ਧੋ ਕੇ ਫਿਰ ਸੋ ਗਈ।
ਦੇਖਦੀ ਮੰਮੀ ਕੀ ਕਰਦੇ, ਮੈਂ ਕਿਹਾ ਮੈਂ ਇੱਥੋਂ ਸਾਫ਼ ਕਰਦੀ, ਜਾ ਕੇ ਫਿਰ ਸੌ ਗਈ। ਉਹ ਕੀ ਕਰਦਾ ਸਿੱਧੂ?
ਉੱਠਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹਾਂ, ਕੀ ਕਰਾਂ, ਹੌਲੀ ਹੌਲੀ ਸੈੱਟ ਹੋਊਗਾ।
ਤੇ ਪਾਪਾ ਦੇਖਣਾ ਹੋਊ ਕਿਸੇ ਦਾ ਪ੍ਰਾਹੁਣਾ ਇਦਾਂ ਦਾ ਮੇਰੇ ਨਾਲ ਹੈਲਪ ਕਰਾਉਂਦਾ।
ਪੈਸੇ ਲੱਗਣਗੇ ਤਾਂ ਹੁਣ ਪੂਰੀ ਦੀ ਗੱਲ ਨਹੀਂ ਹੈ। ਹਾਂ ਹਾਂ, ਕਿਉਂ ਕੱਲ ਪੰਜ ਸੌ ਕੱਢਿਆ ਨੀ ਸ਼ਾਰਟ ਦੇ ਵਿੱਚ?
ਪੈਸੇ ਕਿੱਥੇ ਤੁਸੀਂ ਦਓਗੇ ਤਾਂ ਮੈਂ ਤੁਹਾਨੂੰ ਦਊਂਗੀ। ਹਾਂ
ਸ਼ੋਟ ਪੰਜ ਸੌ ਹਜ਼ਾਰ
ਅੱਛਾ,
ਹਜ਼ਾਰ ਸੱਚ। ਹਾਂ
ਆਓ ਕਿ ਮੈਨੂੰ ਦਓਗੇ ਫੇਰ ਹੀ ਮੈਂ ਤੁਹਾਨੂੰ ਦਊਂਗੀ। ਉਹ ਤਾਂ ਤੁਸੀਂ ਆਪਣੀ ਜੇਬ 'ਚ ਪਾ ਲਿਆ।
ਹਾਂ, ਇਹ ਕਿੱਥੇ? ਇਹ ਮੈਂ ਤੈਨੂੰ ਕਦੋਂ ਦਿੱਤੇ?
ਹੈਂ, ਅੱਛਾ, ਆਓ ਫਿਰ ਦਓਗੇ ਫਿਰ ਮੈਂ ਉਹਦੇ 'ਚ ਤਾਂ ਕੁੰਡੀ ਲਾਉਂਗੀ,
ਮੰਮਾ ਨੇ ਗੁੜ ਵਾਲੇ ਡੱਬੇ 'ਚ ਲੁਕੋ ਰੱਖੇ ਸੀ।
ਫਿਰ ਮੈਂ ਉਹਦੇ 'ਚ ਹੀ ਕੁੰਡੀ ਲਾਉਂਗੀ ਜੇ ਦਓਗੇ ਮੈਨੂੰ। ਹੁਣ ਤੁਸੀਂ ਉਹ ਰੱਖ ਤਾਂ ਲਏ ਜਿਹੜੇ ਮੈਂ ਸੇ ਜਿਹੜੇ ਮੈਂ ਸੇਵ ਕੀਤੇ ਸੀ ਤਾਂ ਲੈ ਲਏ ਹੁਣ ਤੁਸੀਂ ਇੱਕ ਵਾਰੀ।
ਕੋਈ ਨੀ, ਮੈਂ ਕੁੰਡੀ ਲਾ ਲਿਆ ਕਰੀ, ਮੈਂ ਆਪੇ ਕੱਢ ਦਿਆ ਕਰ। ਪੰਜ ਸੌ ਆ ਦਿਹਾੜੀ ਮੇਰੀ ਘੱਟੋ ਘੱਟ ਹੈ।
ਚੱਲ ਪੰਜ ਸੌ ਮੈਨੂੰ ਦੇ ਦੇ, ਪੰਜ ਸੌ ਤੁਸੀਂ ਰੱਖ ਲਿਓ।
ਕਿਉਂ, ਇੱਕ ਅੱਧੀ ਨੇਰੀ ਫੇਰ ਆ ਗਈ, ਬਰਾਬਰੀ ਕਰ ਲਾਂਗੇ।
ਹਾਏ ਹਾਏ, ਸਾਫ ਸਾਫ ਜਿਹਾ ਵਧੀਆ ਲੱਗਦਾ, ਚੈਨ ਆਈ। ਮੈਂ ਤਾਂ ਸਵੇਰੇ ਜਦੋਂ ਮੈਂ ਉੱਠੀ ਆ ਮਿੱਟੀ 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 ਹੋਈ ਪਈ ਸੀ।
ਹੋਰ ਇਹ ਤਾਂ ਜਦੋਂ ਹਨੇਰੀ ਆਈ ਸੀ, ਹਨੇਰੀ ਦੇ ਵਿੱਚ ਵੀ ਮੰਮਾ ਨੇ ਝਾੜੂ ਕੱਢਤਾ ਇੱਥੋਂ ਸਾਰਾ,
ਪਾਣੀ ਦੇਖੀ ਡੋਲੂ ਮਾਰਿਆ ਇੱਕ ਇੱਕ ਅੱਧਾ ਲਾ ਕੇ
ਕਿੱਥੇ
ਨਹੀਂ ਤਾਂ ਇੱਥੇ
ਫੇਰ ਉਹਨੇ ਕੱਢ ਉੱਪਰੋਂ ਆਇਆ
ਇੱਥੇ
ਮਿੱਟੀ ਮਿੱਟੀ ਹੋ ਜਾਣੀ ਸੀ।
ਪੌੜੀਆਂ ਤੇ ਤਾਂ ਮੈਂ ਕੱਢਦਾ ਸੀ ਝਾੜੂ ਇੱਕ ਵਾਰੀ, ਪੌੜੀਆਂ ਤੇ ਤਾਂ ਲਾਉਣਾ ਨਾ।
ਹੱਥ ਨਾਲ ਹੀ ਲਾ ਲਿਆ ਪੌਣੇ ਨੂੰ, ਪੌਣੇ ਹੱਥ ਨਾਲ।
ਹਾਂ, ਪੌੜੀਆਂ ਤੇ ਤਾਂ ਹੱਥ ਨਾਲ ਲਾ ਦੂੰਗੀ, ਉੱਪਰੋਂ ਵੀ ਨਵੇੜ ਹੀ ਦਵਾਂਗੀ ਹੁਣ ਗਿਆ।
ਮੈਂ ਕਿਹਾ ਮੰਮਾ, ਮੈਂ ਕਿਹਾ ਹਨੇਰੀ 'ਚ ਹੀ ਕੱਢਤਾ ਸੀ ਤੁਸੀਂ ਤਾਂ ਝਾੜੂ,
ਹਾਂ ਲੈ ਹੋਰ, ਮੈਂ ਤਾਂ ਇਸ ਰਾਤ ਨੂੰ ਵੀ ਆਈ ਸੀ, ਮੈਂ ਕਿਹਾ ਸਵੇਰੇ ਉੱਠ ਕੇ ਕਿਵੇਂ ਫਟਾਫਟ ਕਰਾਂਗੇ ਮਿੱਟੀ ਮਿੱਟੀ ਜੀ ਸਾਫ਼।
ਇੱਥੋਂ ਸਾਰਾ ਮਿੱਟੀ ਆ ਗਈ ਸੀ, ਹਨੇਰੀ 'ਚ ਹੀ ਕੱਢਤਾ ਮੰਮਾ ਨੇ।
ਆਹ ਦੇਖ ਤਾਂ ਉੱਧਰ ਆਇਆ ਟੈਨਸ਼ਨ ਫਰੀ ਜ਼ਿੰਦਗੀ ਦਾ। ਹੁੰਦਾ ਦੇਖ, ਕੋਈ ਟੈਨਸ਼ਨ ਨਹੀਂ, ਕੋਈ ਮਿੱਟੀ ਨਹੀਂ, ਕੋਈ ਕੁਛ ਨਹੀਂ।
ਆਈਂ ਪਿਆ ਗੱਦਿਆਂ ਦੇ ਉੱਤੇ ਚੜ੍ਹ ਕੇ
ਰਾਤ ਨੂੰ ਸੌਂ ਗਿਆ, ਰੋਟੀ ਵੀ ਨਹੀਂ ਖਾਧੀ ਇਹਨੇ।
ਆਈਂ ਸੋ ਗਿਆ, ਠੰਡੀ ਹਵਾ ਕਰਕੇ ਆਈਂ ਸੋ ਗਿਆ।
ਸਵੇਰੇ ਖਾ ਲਈ ਉਹਨੇ।
ਉਹ ਚਾਹ ਬਿਸਕੁਟ ਖਾਧੇ ਬਸ।
ਉਧਰ ਵੀ ਬੰਦ ਕਰਕੇ ਆ ਰਹਾ ਲਾਈਟ।
ਇੱਕ ਮਿੰਟ, ਹੁਣ ਗਿੱਲਾ ਉਧਰ ਪੋਚਾ ਲਾਇਆ ਤੁਸੀਂ, ਤੁਹਾਡੀ ਮਿਹਨਤ ਕਰਾਵਾਂਗੀ।
ਮੈਂ ਦੁਬਾਰੇ ਕਰ ਦੇਣੀ ਇੱਕ ਤੁਸੀਂ
ਆਪਾਂ ਚੰਗੀ ਤਰ੍ਹਾਂ ਖੁਰਚ ਖੁਰਚ ਕੇ ਇੱਕ ਦਾਣਾ ਜਿਹਾ ਵੀ ਨਾ ਰਹਿ ਜੇ ਕੁਛ।
ਆਈ ਆ।
ਮੰਮਾ ਕਿਵੇਂ ਪੈਂਗੁਇਨ ਵਾਂਗੂ ਪੈਂਦਾ। ਬਚ ਗਏ ਸਾਰੇ ਪਿਆਜ਼ ਉਲਟਾ ਦੇਣੇ ਸੀ ਪਾਪਾ ਨੇ ਹੁਣੀ, ਸਾਰੇ ਛਿਲਕੇ ਛਿਲਕੇ ਹੋ ਜਾਂਦੇ ਫਿਰ ਇੱਥੇ ਪਿਆਜ਼ਾਂ ਦੇ।
ਇੱਕ ਦੋ ਜਿਹੜੇ ਹੋ ਗਏ।
ਹੱਥ 'ਚ ਹੀ ਫੜ ਲਓ ਮੈਂ। ਆਹ ਦੇਖੋ ਫੋਟੋਆਂ, ਆਹ ਦਾਦੀ ਦੀ ਫੋਟੋ, ਦਾਦੀ ਤੇ ਦਾਦੂ, ਪਾਪਾ ਤੇ ਚਾਚੂ। ਇਹ ਫੋਟੋ ਕਦੋਂ ਖਿੱਚੀ ਸੀ, ਯਾਦ ਹੈ ਤੁਹਾਨੂੰ? ਤੁਹਾਡੇ ਵਾਲੀ?
ਉਹ ਦੁਸ਼ਹਿਰੇ ਤੋਂ ਆਏ ਸੀ, ਤੁਹਾਨੂੰ ਵੀ ਟੋਪੀਆਂ ਦਵਾਈਆਂ ਸੀ, ਅਸੀਂ ਵੀ ਟੋਪੀਆਂ ਲੈ ਕੇ ਆਏ ਸੀ।
ਹਾਂ, ਸਾਡੀਆਂ ਟੋਪੀਆਂ ਹਲੇ ਵੀ ਉੱਥੇ ਰੱਖੀਆਂ ਹੋਈਆਂ ਨੇ ਸਾਂਭ ਕੇ ਸ਼ੋਪੀਸ।
ਦੇਖੋ, ਕਰੋ ਮਿੱਟੀ ਦੇ ਦਰਸ਼ਨ। ਸਾਈਡ ਇਹ ਮਾੜਾ ਦੇਖਾਂ।
ਹਾਂ ਭਾਈ, ਦਿਖਾ ਦੇ। ਮਿੱਟੀ ਨਾਲ ਸਾਰਾ ਹੀ ਭਰ ਗਿਆ। ਇੱਕ ਵਾਰੀ ਤਾਂ ਐਂ ਹੋਊਗਾ।
ਮੰਮਾ, ਉਹ ਹਵਾ ਨਾਲ ਸਾਈਕਲ ਪੁੱਠੀ ਹੋ ਗਈ।
ਹੋਰ।
ਸਿੱਧੀ ਸੀਗੀ ਖੜੀ। ਉਹ ਡੱਬੇ ਦੇਖੋ।
ਹਨੇਰੀ ਥੋੜੀ ਤੇਜ਼ ਸੀ ਇੱਥੇ, ਜੇ ਅਸੀਂ ਖੜੇ ਹੁੰਦੇ ਬਾਹਰ, ਅਸੀਂ ਪੁੱਠੇ ਹੋਏ ਹੋਣਾ ਸੀ।
ਹੋਰ।
ਹਾਂ, ਅਸੀਂ ਤਾਂ ਚੱਲ ਘਰੇ ਸੀਗੇ ਚੱਲ।
ਇੱਥੇ ਧੋਉਂਗੇ ਵੀ ਮਾੜਾ ਜਿਹਾ ਨਾ।
ਹੋਰ ਪਹਿਲਾਂ ਮੋਟੀ ਮੋਟੀ ਮਿੱਟੀ ਜੀ ਚੱਕਦਾ ਨਾ, ਮੋਟਾ ਮੋਟਾ ਕੂੜਾ।
ਹੂੰ।
ਹਾਂ, ਆ ਮਿੱਟਾ ਖਾਨਾ ਜਿਹਾ ਜਦੋਂ ਆਇਆ, ਮੈਨੂੰ ਤਾਂ ਖਿਝ ਚੜ ਜਾਂਦੀ ਹੈ। ਐ ਹੁੰਦਾ ਅਗਲੇ ਦਿਨ ਸਾਫ਼ ਸਿੱਧਾ ਕਰਾਂਗੇ।
ਹੋਰ ਕੀ।
ਪੂਰੀ ਦਿਹਾੜੀ ਲੱਗ ਜਾਂਦੀ ਹੈ। ਹੁਣ ਚੱਲ ਜਿਹੜਾ ਬੰਦ ਕਰ ਦਿੰਦਾ, ਉਹ ਅੰਦਰ ਉੜ ਕੇ ਜਾਊਗਾ, ਹਵਾ ਚੱਲਦੀ ਹੈ।
ਕਣੇ।
ਅੱਜ ਹੈ ਨਹੀਂ ਨਾ ਗਾੜ ਤੁਹਾਡੀ ਬੰਦ ਕਰਾਈ ਵੀ ਹੈ ਨਾ।
ਹਾਂ, ਬਸ ਤਾਂ ਕਰਾਈ।
ਮਾੜੇ ਜਿਹੇ ਪੈਣ ਨਹੀਂ ਦਿੰਦਾ।
ਮੇਰੇ ਨਾਲ ਖੇਲੋ, ਮੇਰੇ ਨਾਲ ਖੇਲੋ। ਅੱਜ ਜਹਾਜ਼ਾਂ ਦੀ ਤਿਆਰੀ ਕਰਾਉਣ ਲੱਗਿਆ ਮੈਂ ਅੱਜ।
ਹਾਂ, ਤੂੰ ਕੀ ਕਰਕੇ ਆਈ? ਹਾਂ।
ਨਹੀਂ ਕਰੀ ਸੀ। ਹੈਂ?
ਸਿੱਧੂ ਪਾਸੋਂ ਮੇਰੀ ਪਾਸ ਹੋਈ ਜਾਂਦੀ ਹੈ।
ਹਾਂ, ਜਹਾਜ਼ ਕਰਦਾ ਜੀ।
ਹਮ।
ਮੈਨੂੰ ਤਾਂ ਐਂ ਲੱਗਦਾ ਜਿਵੇਂ ਪਾਇਲਟ ਬਣ ਕੇ ਆਪ ਹੀ ਬੈਠੀ ਹੁੰਦੀ ਹੈ।
ਮੈਂ ਕੀ ਹੌਲੀ ਹੌਲੀ।
ਅੱਛਾ, ਤੁਹਾਡੀ ਬੱਸ ਹੋ ਗਈ, ਬੱਸ ਹੋ ਗਈ ਤੁਹਾਡੀ।
ਹਾਂ।
ਅੱਗੇ ਤੋਂ ਸੱਚੀ ਵਾਰ ਦਾ ਪਾਪਾ ਹਨਾ।
ਚੱਲ ਪਾਪਾ, ਪਾਪਾ ਫਸ ਗਏ।
ਉੱਥੇ ਕਿੱਥੇ ਬਹਿ ਜਾਓ? ਉੱਥੇ ਕਹਿੰਦੇ ਤੁਸੀਂ ਉੱਥੇ ਬਹਿ ਜਾਓ ਪੌੜੀ।
ਉੱਥੇ ਨਹੀਂ, ਇੱਥੇ ਇੱਥੇ ਕਹਿ ਰਿਹਾ, ਇੱਥੇ ਬੈਠ।
ਮੈਂ ਕਿਹਾ ਪਾਪਾ ਫਸ ਗਏ। ਮੈਂ ਇੱਥੇ ਬੈਠੀ, ਇੱਥੇ ਹਵਾ ਨਹੀਂ ਲੱਗਦੀ ਗੱਦੇ ਤੇ ਥੱਲੇ।
ਮੈਨੂੰ
ਇੱਥੇ ਮੰਜੇ ਤੇ ਹਵਾ ਤਾਂ ਲੱਗਦੀ ਹੈ।
ਇੱਥੇ ਬੈਠੋ,
ਨਾ ਆਉਂਦਾ ਹੀ ਮੇਰੇ ਕੋਲ ਆ ਗਿਆ ਤੇ।
ਇੱਥੇ ਬੈਠੋ।
ਮੰਮਾ, ਸਾਡੇ ਆਂਟੀ ਤੋਂ ਸਿੱਧਾ ਕਿੱਥੇ ਫਸ ਗਿਆ, ਕਿੱਥੇ ਫਸ ਗਿਆ?
Bruh.
ਪਾਪਾ ਇਹ ਦੇਖ ਨਿਸ਼ਾਨਾ ਲਾ ਮੇਰੇ ਤੇ ਮਾਰਿਆ।
ਨਹੀਂ, ਇੱਥੇ ਬੈਠ।
ਤੂੰ ਅੱਗੇ ਆ ਜਾ ਕੈਮਰੇ ਤੇ ਬਾੜੀ ਤਾਂ ਕਿ ਮੈਂ ਇੱਧਰ ਹੋ ਗਿਆ।
ਇੱਕ ਮਿੰਟ, ਸੁਣਤਾ ਤਾਂ ਸਹੀ।
ਹਾਂ,
ਮੰਮੀ ਮੰਮੀ ਨਾ ਆਈ ਕਰਕੇ ਬੈਠੇ ਨੇ, ਮੈਨੂੰ ਐ ਮਾਰਾ ਘੁੰਮ ਕੇ ਇੱਥੇ ਆ ਗਏ।
ਮੈਂ ਕਿਹਾ ਅੱਗੇ ਹੋ ਕੇ ਬੈਠੋ ਉਹਨਾਂ ਨੂੰ।
ਇੱਥੇ ਬੈਠ।
ਅੱਗੇ ਹੋ ਜਾ ਤਾਂ ਅੱਗੇ ਹਵਾ ਤਾਂ ਲੱਗ ਜਾਏਗੀ।
ਮੇਰੇ ਵੀ ਇੱਥੇ ਆ।
ਮਾਰੋ।
ਰੋਟੀ ਬਣਾ ਲਾਂ ਮੈਂ ਫਿਰ?
ਅੱਜ ਮੈਂ
ਉਹ ਟਿਕ ਜਾ, ਤੂੰ ਥੱਕਦਾ ਖਾਣੀ।
ਔਰ ਕੀ ਕਰਦਾ ਲੰਗਾ ਜਿਹਾ।
ਲੰਗੀ।
ਇੱਥੇ ਬੈਠ।
ਦੰਗ ਸੇ ਬੈਚ। ਉਹ ਨਾ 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 ਸਿੱਧਾ ਹੋ ਗਿਆ। ਲੱਕੀ ਮਾਤਾ ਹੁਆ ਗਿਆ।
ਅੱਜ ਤਾਂ ਨਹੀਂ ਆਉਂਦਾ ਦੁਕਾਨ 'ਚ।
ਨਾ ਵੀ ਵਧੀਆ ਹੀ ਹੈ।
ਕੀ ਕਹਿ ਸਕਦੇ ਆ ਬਾਈ, ਕੀ ਕਹਿ ਸਕਦੇ ਆ?
ਨਹੀਂ ਤਾਂ ਤਾਂ ਕੋਲੇ ਆ ਗਿਆ ਸੀ।
ਨਹੀਂ
ਬਸ ਅੱਜ ਨਾ।
ਸਵਾਜ ਅਬ ਤੋਂ ਲੜਾ ਹੋ ਰਹੀ ਹੈ।
ਮਿੱਟੀ ਮਿੱਟੀ ਮੀਂਹ ਪੈ ਜੇ, ਚਲੋ ਤਾਂ ਮੀਂਹ ਦਾ ਫਰਕ ਹੁੰਦਾ।
ਮੈਂ ਨਹੀਂ ਨੀਚੇ ਵੀ ਲਾਈਟ ਆ ਪੱਖਾ ਪਹਿਲਾਂ ਖੋਲਦੇ ਤਾਂ ਕੋਈ ਚੱਲਦਾ ਸੀ।
ਮੈਂ ਕੋਈ ਤੇ ਬੈਠੇ ਹੀ
ਇਹ ਪੱਖੇ ਥੱਲੇ ਕੋਈ ਨਹੀਂ ਬੈਠਾ, ਸਾਰੇ ਕਮਰੇ ਇਹ ਆਏ ਚੱਲਦਾ ਸੀ।
ਇਹ ਕੋਈ ਬਹਿੰਦਾ ਨਹੀਂ ਸੀ ਕੋਈ ਯਾਰ।
ਪਾਪਾ ਨੇ ਕੱਲ ਇਹਨੂੰ ਸੈੱਟ ਕੀਤਾ ਤੇ ਚੜ ਕੇ ਅਲਮਾਰੀ ਦੇ ਫਿਰ ਇੱਥੇ ਹੀ
ਲੱਗਦਾ ਤਾਂ ਜਾਂਦੇ ਪਹਿਲਾਂ ਤਾਂ ਐ ਹੁੰਦਾ ਫਿਰ ਫਿਰ ਜਾਂਦਾ।
ਚੱਲਦਾ ਹੀ ਨਹੀਂ ਹੈ।
ਹੁਣ ਤਾਂ ਪੱਖੇ ਲੈ ਲੱਗਦਾ ਕਿ ਤੁਸੀਂ ਹੋਣਗੇ।
ਤੂੰ ਪਲੇਨ ਮਾਰ।
ਨਹੀਂ, ਉਹ ਪੁੱਠੇ ਕੰਮ ਨਹੀਂ ਕਰੇ, ਪੁੱਠੇ ਕੰਮ ਕਰੇ।
ਤੇ ਤੈਨੂੰ ਜਿੱਥੇ ਮਰਜ਼ੀ ਹੋ। ਤੇ ਹੁਣ ਹੋ ਗਿਆ ਸੀਗਾ ਰਾਤ ਦੀ ਰੋਟੀ ਦਾ ਟਾਈਮ ਤੇ ਮੰਮਾ ਨੇ ਰੋਟੀ ਜਿਹੜੀ ਹੈਗੀ ਆ ਬਣਾ ਲਈ ਸੀ ਤੇ ਹੁਣ ਪਰਤਾਉਣ ਦਾ ਟਾਈਮ।
ਸਭ ਭਰ ਭਰਿਆ ਨੀ? ਮੋਟਰ ਬੰਦ ਕਰਦਾ ਮੈਂ ਫਿਰ।
ਦਾਦੂ ਜੀ ਟੱਬ ਭਰਤਾ
ਹਾਂ,
ਭਰਤਾ ਟੱਬ।
ਮੋਟਰ ਬੰਦ ਕਰ ਦਿੰਦਾ ਨਾ ਫਿਰ।
ਕੱਲ ਦੋ ਤੇ ਮੈਂ ਬੋਤਲਾਂ ਵਗੈਰਾ ਲੈ ਜਾਂਦੀ ਹਾਂ ਤੇ ਆਹ ਟਰੇ ਲੈ ਜਾਂਦੀ ਹਾਂ।
ਟਰੇ ਲੈ ਜਾ ਫਿਰ, ਬਸ ਲੈ ਕੇ ਆ ਕੇ ਥਾਲੀਆਂ ਲਾਲ ਗਰਮ ਹੁੰਦੀ ਹੈ।
ਦੋ ਬੋਤਲਾਂ ਲੈ ਜਾ।
ਹਾਂ, ਦੋ ਲੈ ਜਾਓ, ਦੋ ਤਿੰਨ ਲੱਗ ਹੀ ਜਾਂਦੀਆਂ ਨੇ। ਡੈਡੀ ਨੂੰ ਕਹਿ ਅੰਦਰ ਹੀ ਖਾ ਲੈਣਗੇ ਰੋਟੀ। ਤਾਂ ਤਾਂ ਨੌ ਸਾਢੇ ਨੌ ਵੱਜ ਜਾਂਦੇ ਆ ਰੋਟੀ ਖਾਂਦੇ ਕਰਦੇ, ਕਿਉਂਕਿ ਡੈਡੀ ਨੌ ਵਜੇ ਜਾਂਦੇ ਨੇ। ਅੰਦਰ ਹੀ ਗਏ ਸੀ ਬੋਤਲ ਲੈਣ। ਦਾਲ ਸਬਜ਼ੀਆਂ ਪਹਿਲਾਂ ਕੱਢ ਕੇ ਰੱਖ ਲੈਂਦੀ ਹਾਂ, ਕੋਈ ਹੋਈ ਬਾਅਦ ਚ ਜਿੰਨੀ ਕੁ ਲੋੜ ਹੁੰਦੀ ਉਨੀ ਕੁ ਗਰਮ ਕਰਦੀ ਹਾਂ। ਹੁਣ ਮੁੱਦੇ ਵੀ ਗਰਮ ਕੀਤੀ ਹੋਈ ਹੈ। ਇਕੱਠੇ ਪਹਿਲਾਂ ਮੈਂ ਕੱਢ ਕੇ ਰੱਖ ਲੈਂਦੀ ਹਾਂ।
ਅਨਮੋਲ ਆ ਜਾ। ਲੜ ਪਏ ਮੈਨੂੰ ਤਾਂ ਲੱਗਦਾ ਬਹੁਤ ਲੜਦੇ ਆ ਸੱਚੀ, ਸਿੱਧੂ ਤੇ ਅਨਮੋਲ ਤਾਂ ਬਹੁਤ ਜ਼ਿਆਦਾ ਲੜਦੇ ਨੇ। ਮੋਲੀ ਓਏ ਆ ਜਾ।
ਹਾਂਜੀ।
ਹੋਰ ਕਾਗਜ਼ ਮੈਨੂੰ ਤਾਂ ਪਤਾ ਨਹੀਂ ਕਿਉਂ ਇੰਨਾ ਖੇਲਦਾ ਹੈ। ਅੱਜ ਅਸੀਂ ਬਣਾਈ ਸੀ ਹਰੀ ਮੂੰਗੀ ਦੀ ਦਾਲ, ਹਰੀ ਮੂੰਗੀ ਦੀ ਦਾਲ।
ਮੈंने ਤਾਂ ਅੰਦਰ ਕਾਗਜ਼ ਹੀ ਜਿਹੜੇ ਹੈਗੇ ਇੰਨੇ ਇੰਨੇ ਢੇਰ ਜਿਹਾ ਖਿਲਾਰਿਆ ਸੀ, ਤਿੰਨ ਤਿੰਨ ਪਲੇਨ ਬਣਾ ਲਏ, ਉਹਨੂੰ ਸੁੱਟ ਕੇ ਆਈ।
ਹੋਰ ਪਤਾ ਨਹੀਂ ਕਿੱਥੋਂ ਆਦਤ ਪੈ ਗਈ ਪਲੇਨ ਬਣਾਉਣ।
ਇੱਕ ਪਾਊਡਰ ਕੱਢ ਕੇ ਉਹਨੂੰ ਖਿਲਾਰਨ ਲੱਗ ਜਾਂਦੀ। ਸਟੱਡੀ ਟੇਬਲ ਤੇ ਇੰਨਾ ਸੀ ਜਦੋਂ ਸਾਫ਼।
ਆਹ ਡੈਡੀ ਨੂੰ ਕਹਿੰਦੀ ਆ ਨਹੀਂ ਨਾ ਖਿਲਾ ਲੈਣਗੇ, ਨਮਕ ਪਾਇਆ ਹੋਇਆ।
ਠੀਕ ਹੈ।
ਅਰਜਨ ਢਿੱਲੋਂ ਨੇ, ਅਰਜਨ ਢਿੱਲੋਂ, ਅਰਜਨ ਢਿੱਲੋਂ।
ਉਹ ਨਾਲ ਲਾ ਕੇ ਫਿਰ ਲਵਾ ਦਿੰਦੇ ਆ।
ਅਰਜੁਨ ਢਿੱਲੋਂ ਦਾ ਫੈਨ ਹੈ ਛੋਟਾ। ਆ ਜਾ ਚੱਲ।
ਮੈਂ ਅਰਜਨ ਢਿੱਲੋਂ ਦੇ ਗਾਣੇ ਸੁਣਦਾ ਹੁੰਦਾ ਵੱਡੇ ਦੇ
ਹਾਂ, ਮੈਨੂੰ
ਲਵਾ।
ਹਨਾ।
ਗਾਣੇ ਸੁਣ।
ਦੁਨੀਆ ਜਿਉਣੀ ਦਿੰਦੀ, ਦੁਨੀਆ ਜਿਉਣੀ ਨਹੀਂ ਦਿੰਦੀ, ਉਹ ਵਾਲਾ।
ਰੋਟੀ ਵਗੈਰਾ ਜਿਹੜੀ ਹੈਗੀ ਹੈ ਖਾ ਲਈਏ ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and bye bye.